ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਹਲਦੀ ਰੋਗ ਬਾਰੇ, false smut ਬਾਰੇ, ਗਡੋਡੀ ਰੋਗ ਬਾਰੇ, ਗਟੋਲੀ ਰੋਗ ਬਾਰੇ, ਜੋ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਬਿਮਾਰੀ ਵੱਖ-ਵੱਖ ਨਾਮਾਂ ਦੇ ਨਾਲ ਜਾਣੀ ਜਾਂਦੀ ਹੈ। ਸੋ ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਹੈ। ਸੋ ਝੋਨੇ ਦੀ ਲਵਾਈ ਦੇ ਸਮੇਂ ਤੋਂ ਲੈ ਕੇ ਕਿਸਾਨ ਦੀ ਫੁੱਲ ਮਿਹਨਤ ਚੱਲ ਰਹੀ ਹੈ ਕਿ ਆਪਣੀ ਫਸਲ ਤੋਂ ਚੰਗੀ ਪੈਦਾਵਾਰ ਲਈ ਜਾਵੇ। ਚੰਗਾ ਝਾੜ ਲੈਣ ਦੇ ਲਈ ਕਿਸਾਨ ਦੀ ਜੱਦੋ-ਜਹਿਦ ਮਿਹਨਤ ਹੁੰਦੀ ਹੈ ਅਤੇ ਸਮੇਂ-ਸਮੇਂ ਦੇ ਹਿਸਾਬ ਨਾਲ ਕੁਝ ਇਹੋ ਜਿਹੀਆਂ ਨਾਮੁਰਾਦ ਬਿਮਾਰੀਆਂ ਆਉਂਦੀਆਂ ਫਸਲ ਦੇ ਵਿੱਚ, ਜੋ ਕਿ ਝਾੜ ਦੇ ਵਿੱਚ ਕਿਸਾਨ ਨੂੰ ਕਟੌਤੀ ਦਿੰਦੀਆਂ। ਸੋ ਝਾੜ ਨੂੰ ਘਟਾਉਣ ਦੇ ਵਿੱਚ ਕਾਫੀ ਵੱਡਾ ਹੱਥ ਆ ਇਸ ਬਿਮਾਰੀ ਦਾ ਵੀ, false smut ਦਾ ਵੀ, ਜੋ ਕਿ ਦਾਣਿਆਂ ਦਾ ਪਟਾਕਾ ਰੋਗ, ਹਲਦੀ ਰੋਗ ਜਾਂ ਗਡੋਡੀ ਰੋਗ। ਸੋ ਕਿਵੇਂ ਰੋਕਥਾਮ ਕਰਨੀ ਆ ਆਪਾਂ, ਸੋ ਕਿਹੜਿਆਂ ਕਾਰਨਾਂ ਕਰਕੇ ਇਹ ਬਿਮਾਰੀ ਆਪਣੀ ਫਸਲ ਦੇ ਵਿੱਚ ਆਉਂਦੀ ਆ, ਸੋ ਗੱਲ ਕਰਦੇ ਹਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸਭ ਤੋਂ ਪਹਿਲਾਂ ਤਾਂ ਮੁੱਢਲੀ ਰੋਕਥਾਮ ਇਹਦੀ ਕੀ ਆ, ਜੋ ਕਿ ਕਿਸਾਨ ਰੋਕਥਾਮ ਬਿਨਾਂ ਦਵਾਈ ਤੋਂ, ਬਿਨਾਂ ਕਾਸੇ ਤੋਂ ਵੀ ਕਰ ਸਕਦਾ ਹੈ। ਸੋ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਸਭ ਤੋਂ ਪਹਿਲਾਂ ਤਾਂ ਜ਼ਰੂਰੀ ਗੱਲ ਓਵਰਡੋਜ਼ ਯੂਰੀਆ। ਸੋ ਯੂਰੀਆ ਦੀ ਅੰਨ੍ਹੇਵਾਹ ਵਰਤੋਂ ਕਰਨ ਦੇ ਨਾਲ ਵੀ ਆਪਾਂ ਨੂੰ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 2 'ਤੇ ਨਹਿਰੀ ਪਾਣੀ। ਸੋ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਜਿਹੜੀ ਫਸਲ ਨੂੰ ਨਹਿਰੀ ਪਾਣੀ ਜ਼ਿਆਦਾ ਲੱਗਦਾ ਹੈ, ਸੋ ਉੱਥੇ ਵੀ ਇਹ ਸਮੱਸਿਆ ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦੀ ਹੈ। ਕੋਸ਼ਿਸ਼ ਕਰੋ ਕਿ ਜਦੋਂ ਫਸਲ ਆਪਣੀ ਨਸਾਰੇ 'ਤੇ ਆ, ਉਦੋਂ ਨਹਿਰੀ ਪਾਣੀ ਦੀ ਰੋਕਥਾਮ ਕੀਤੀ ਜਾਵੇ। ਨੰਬਰ 3 'ਤੇ ਇੱਕ ਇਹ ਵੀ ਕਿਸਾਨਾਂ ਦੇ ਤਜਰਬੇ ਦੇ ਮੁਤਾਬਕ ਦੇਖਿਆ ਗਿਆ ਹੈ ਕਿ ਹਾਈ ਮਿਨਰਲ ਵਾਟਰ ਜਿੱਥੇ ਅਸਲੋਂ ਜ਼ਿਆਦਾ ਚੰਗੇ ਪਾਣੀ ਲੱਗ ਰਹੇ ਆ, ਸੋ ਉੱਥੇ ਵੀ ਇਹ ਸਮੱਸਿਆ ਜ਼ਿਆਦਾ ਆ ਰਹੀ ਆ, ਮਾੜੇ ਪਾਣੀ ਦੇ ਵਿੱਚ ਇਹ ਸਮੱਸਿਆ ਘੱਟ ਆ ਰਹੀ ਆ। ਸੋ ਕੋਸ਼ਿਸ਼ ਕਰੋ ਕਿ ਜਦੋਂ ਫਸਲ ਨਸਾਰੇ 'ਤੇ ਆ ਜਾਂ ਫਿਰ ਪਹਿਲਾਂ ਦਿਨਾਂ ਤੋਂ ਲੈ ਕੇ ਹੀ ਫਸਲ ਨੂੰ ਪਾਣੀ ਸੁਕਾ ਸੁਕਾ ਕੇ ਲਗਾਇਆ ਜਾਵੇ। ਖੜ੍ਹੇ ਪਾਣੀ ਦੇ ਵਿੱਚ ਪਾਣੀ ਨਾ ਲਗਾਓ। ਇੱਕ ਵਾਰੀ ਪਾਣੀ ਜੀਰਦਾ ਹੈ ਅਤੇ ਉਸ ਤੋਂ ਬਾਅਦ ਫਸਲ ਦੇ ਵਿੱਚ ਪਾਣੀ। ਹੁਣ ਕੁਝ ਕੁ ਕਿਸਾਨਾਂ ਦਾ ਇਹ ਵੀ ਸਵਾਲ ਹੋਊਗਾ ਕਿ ਨਸਾਰੇ ਦੇ ਸਮੇਂ 'ਤੇ ਜੇਕਰ ਪਾਣੀ ਨਾ ਲਗਾਵਾਂਗੇ ਤਾਂ ਝੋਨੇ ਦੇ ਵਿੱਚ ਫੋਕ ਬਣਨ ਦੀ ਸਮੱਸਿਆ ਆਵੇਗੀ। ਸੋ ਬਿਲਕੁਲ ਸਹੀ ਹੈ, ਨਸਾਰੇ ਦੇ ਸਮੇਂ 'ਤੇ ਆਪਾਂ ਜ਼ਿਆਦਾ ਪਾਣੀ ਸੁਕਾਉਣਾ ਵੀ ਨਹੀਂ। ਸੋ ਇਸੇ ਕਰਕੇ ਆਪਾਂ ਜ਼ਮੀਨ ਦੇ ਵਿੱਚ ਸਿੱਲ ਬਣਾਈ ਰੱਖਣੀ ਆ। ਸੋ ਪਾਣੀ ਵੀ ਨਹੀਂ ਰੋਕ ਕੇ ਰੱਖਣਾ ਅਤੇ ਸਿੱਲ ਵੀ ਜ਼ਮੀਨ ਦੇ ਵਿੱਚੋਂ ਨਹੀਂ ਜਾਣ ਦੇਣੀ, ਮਤਲਬ ਕਿ ਪਾਣੀ ਜਦੋਂ ਸੁੱਕਦਾ ਏ ਉਸ ਤੋਂ ਬਾਅਦ ਪਾਣੀ ਲਗਾਇਆ ਜਾਵੇ। ਸੋ ਇਹ ਤਾਂ ਸੀ ਕੁਝ ਕੁ ਗੱਲਾਂ ਜੋ ਆਪਣੇ ਧਿਆਨ ਦੇ ਵਿੱਚ ਰੱਖਣ ਯੋਗ ਆ ਕਿ ਆਪਾਂ ਇਸ ਬਿਮਾਰੀ ਤੋਂ ਕਿਵੇਂ ਬਚ ਸਕਦੇ ਹਾਂ। ਬਾਕੀ ਇਹ ਵੀ ਕਿਸਾਨਾਂ ਦੇ ਤਜਰਬੇ ਦੇ ਮੁਤਾਬਕ ਦੇਖਿਆ ਗਿਆ ਹੈ ਕਿ ਕੁਝ ਕੁ ਵੈਰਾਈਟੀਆਂ ਨੂੰ ਇਹ ਸਮੱਸਿਆ ਜ਼ਿਆਦਾ ਆ ਰਹੀ ਹੈ, ਜਿਵੇਂ ਕਿ ਸੁਪਰੀਮ ਸੀਡ 110 ਸਭ ਤੋਂ ਜ਼ਿਆਦਾ ਸਮੱਸਿਆ ਇਸ ਵੈਰਾਈਟੀ ਨੂੰ ਆ ਰਹੀ ਆ। ਨੰਬਰ 2 'ਤੇ PR 126, ਜੋ ਕਿ ਪੰਜਾਬ ਦੇ ਕਾਫੀ ਵੱਡੇ ਰਕਬੇ ਦੇ ਵਿੱਚ ਇਸ ਦੀ ਬਿਜਾਂਦ ਹੋਈ ਆ ਜਾਂ ਇਸ ਦੀ ਲਵਾਈ ਹੋਈ ਆ।
ਸੋ ਇਸ ਵੈਰਾਈਟੀ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀ ਆ, ਜਾਂ ਫਿਰ ਕੁਝ ਕੁ ਪੁਰਾਣੀਆਂ ਵੈਰਾਈਟੀਆਂ ਜਿਵੇਂ ਕਿ PR 118 ਦੇ ਵਿੱਚ ਕਾਫੀ ਸਮੱਸਿਆ ਆਉਂਦੀ ਆ, ਅਤੇ ਜਾਂ ਫਿਰ ਜੋ ਗੌਰਮੈਂਟ ਵੱਲੋਂ ਬੈਨ ਕੀਤੀਆਂ ਹੋਈਆਂ ਕਿਸਮਾਂ ਪੂਸਾ 44 ਜਾਂ ਫਿਰ ਡੋਗਰ ਪੂਸਾ, ਇਵੇਂ ਦੀਆਂ ਵੈਰਾਈਟੀਆਂ ਦੇ ਵਿੱਚ ਵੀ ਕਾਫੀ ਸਮੱਸਿਆ ਇਸ ਬਿਮਾਰੀ ਦੀ ਆਉਂਦੀ ਆ। ਸੋ ਇਹਦੀ ਆਪਾਂ ਰੋਕਥਾਮ ਕਿਵੇਂ ਕਰਨੀ ਆ? ਸੋ ਕੁਝ ਕੁ ਕਿਸਾਨਾਂ ਨੂੰ ਬੜੇ ਸੁਚੱਜੇ ਜਿਹੇ ਤਰੀਕੇ ਦੇ ਨਾਲ ਇਸ ਬਿਮਾਰੀ ਦੀ ਰੋਕਥਾਮ ਕਰਨੀ ਵੀ ਆਉਂਦੀ ਆ, ਅਤੇ ਸੋ ਆਪਾਂ ਵਿਆਖਿਆ ਕਰੀਏ ਕਿਵੇਂ ਕਰਨੀ ਹੈ ਇਹਦੀ ਰੋਕਥਾਮ। ਸੋ ਕਾਪਰ ਦੀ ਸਪਰੇਅ ਕਰਨ ਦੇ ਨਾਲ ਇਸ ਦੀ ਰੋਕਥਾਮ ਹੋ ਸਕਦੀ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੈ ਕਾਪਰ, ਕਾਪਰ ਹਾਈਡਰੋਆਕਸਾਈਡ ਅਤੇ ਜਾਂ ਫਿਰ ਇਸ ਤੋਂ ਇਲਾਵਾ Galileo way, ਯਾਨੀ ਕਿ ਪਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਵਾਲਾ ਜੋ ਟੈਕਨੀਕਲ Galileo way ਦੇ ਨਾਮ 'ਤੇ ਆ ਰਿਹਾ ਹੈ, ਸੋ ਆਪਾਂ ਉਹਦੀ ਵੀ ਵਰਤੋਂ ਕਰ ਸਕਦੇ ਹਾਂ। 400 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਇਹਦੀ ਵਰਤੋਂ ਕਰਕੇ ਵੀ ਆਪਾਂ ਰੋਕ ਸਕਦੇ ਹਾਂ। ਪਰ ਜੇ ਕਾਪਰ ਦੀ ਵਰਤੋਂ ਕਰਕੇ ਆਪਾਂ ਇਸ ਬਿਮਾਰੀ ਦੀ ਰੋਕਥਾਮ ਕਰਨੀ ਚਾਹੁੰਦੇ ਹਾਂ ਤਾਂ ਕਾਪਰ ਦਾ ਰਿਜ਼ਲਟ Galileo way ਦੇ ਨਾਲੋਂ ਜ਼ਿਆਦਾ ਚੰਗਾ ਮਿਲੇਗਾ। ਅਤੇ ਕੁਝ ਕੁ ਕਿਸਾਨਾਂ ਦੇ ਸਵਾਲ ਹੁੰਦੇ ਆ ਕਿ ਕਾਪਰ ਦੀ ਸਪਰੇਅ ਆਪਾਂ ਨੂੰ ਵੱਖਰੀ ਕਰਨੀ ਪਵੇਗੀ। ਸੋ ਹੁਣ ਤੁਹਾਨੂੰ ਵੱਖਰੀ ਸਪਰੇਅ ਕਰਨ ਦੀ ਵੀ ਜ਼ਰੂਰਤ ਨਹੀਂ। ਸੋ ਵੀਡੀਓ ਸਕਰੀਨ ਦੇ ਉੱਪਰ ਤੁਹਾਡੇ ਫੋਟੋ ਚੱਲ ਰਹੀ ਆ, Kocide 3000 advance copper formula, copper hydroxide 46.1 WWWG, ਜੋ ਕਿ 30% ਮੈਟੈਲਿਕ ਕਾਪਰ ਕੰਟੈਕਟ ਫੰਗੀਸਾਈਡ। ਸੋ ਆਪਾਂ ਇਹਦੀ ਵਰਤੋਂ ਪਟਾਕਾ ਰੋਗ ਦੇ ਲਈ ਕਰ ਸਕਦੇ ਹਾਂ, ਹਲਦੀ ਰੋਗ ਦੇ ਲਈ ਕਰ ਸਕਦੇ ਹਾਂ। ਸੋ ਚੰਗਾ ਰਿਜ਼ਲਟ ਦੇਖਿਆ ਗਿਆ ਹੈ ਪਿਛਲੇ ਸਾਲਾਂ ਦੇ ਕਿਸਾਨਾਂ ਦੇ ਤਜਰਬੇ ਦੇ ਮੁਤਾਬਕ। ਅਤੇ ਇਸ ਦਵਾਈ ਨੂੰ ਆਪਾਂ ਇੱਕ ਸੁੰਡੀ ਵਾਲੀ ਦਵਾਈ ਜਾਂ ਫਿਰ ਤੇਲੇ ਵਾਲੀ ਦਵਾਈ, ਸੋ ਇਹਦੇ ਵਿੱਚ ਆਪਾਂ ਮਿਕਸ ਕਰ ਸਕਦੇ ਹਾਂ। ਹੁਣ ਕੁਝ ਕੁ ਕਿਸਾਨਾਂ ਦੇ ਇਹ ਵੀ ਸਵਾਲ ਹੋਣਗੇ ਕਿ ਕੀ ਆਪਾਂ ਇਹਨੂੰ ਫੰਗੀਸਾਈਡ ਦੇ ਨਾਲ ਵੀ ਮਿਕਸ ਕਰ ਸਕਦੇ ਹਾਂ? ਸੋ ਦੋਸਤੋ, ਜਿੱਥੇ ਤੁਸੀਂ ਇਸ ਕਾਪਰ ਦੀ ਵਰਤੋਂ ਕਰ ਲਈ, ਤੁਹਾਨੂੰ ਉੱਥੇ ਅਲੱਗਾ ਫੰਗੀਸਾਈਡ ਵਰਤਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਕੰਟੈਕਟ ਫੰਗੀਸਾਈਡ ਆ ਜੋ ਕਿ ਪਟਾਕਾ ਰੋਗ ਦੇ ਨਾਲ ਨਾਲ ਦੂਜੀਆਂ ਫੰਗਸ ਵਾਲੀਆਂ ਬਿਮਾਰੀਆਂ ਨੂੰ ਵੀ ਕੰਟਰੋਲ ਕਰਦਾ ਹੈ, ਖਾਸ ਕਰਕੇ BLB bacteria leaf blight ਦੇ ਉੱਪਰ ਬਹੁਤ ਸੋਹਣਾ ਰਿਜ਼ਲਟ ਹੈ ਇਸ ਦਵਾਈ ਦਾ। ਸੋ ਬਾਸਮਤੀ ਦੇ ਉੱਪਰ ਜੇ ਕਿ ਜ਼ਿਆਦਾ ਸਮੱਸਿਆ ਆ ਰਹੀ ਹੈ ਤਾਂ ਸੋ ਇਸ ਦਵਾਈ ਦੀ ਵਰਤੋਂ ਕਰਕੇ ਆਪਾਂ ਰੋਕਥਾਮ ਕਰ ਸਕਦੇ ਹਾਂ। ਇਸ ਕਾਪਰ ਦੀ ਸਪਰੇਅ ਕਰਦੇ ਸਮੇਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਇਸ ਨੂੰ ਕਾਰਟਅਪ ਦੇ ਨਾਲ ਮਿਕਸ ਨਹੀਂ ਕਰਨਾ, ਜੋ ਕਾਰਟਅਪ ਸਪਰੇਅ ਵਾਲੀ ਆ ਰਹੀ ਹੈ, ਕਾਰਟਅਪ SP ਦੇ ਨਾਲ ਮਿਕਸ ਨਹੀਂ ਕਰਨਾ, ਜੋ ਕਿ ਕੈਲਡਾਨ SP, ਜਿਵੇਂ ਕਿ ਮੋਟਾਰ SP ਜੋ 75% ਵਾਲੀ ਆ ਰਹੀ ਹੈ SP ਪਦਾਨ, ਜਾਂ ਫਿਰ 50% ਵਾਲੀ ਪਦਾਨ SP ਕਾਰਟਅਪ, ਸੋ ਇਸ ਦੇ ਨਾਲ ਆਪਾਂ ਇਹਨੂੰ ਮਿਕਸ ਨਹੀਂ ਕਰਨਾ। ਸੋ ਬਰਨਿੰਗ ਦੀ ਸ਼ਿਕਾਇਤ ਆ ਸਕਦੀ ਆ, ਪੱਤਿਆਂ ਦੇ ਉੱਪਰ ਨੋਕਾਂ ਮੱਚ ਸਕਦੀਆਂ, ਸੋ ਇਹ ਗੱਲ ਦਾ ਧਿਆਨ ਰੱਖਣਾ ਹੈ। ਬਾਕੀ ਤੁਸੀਂ ਹੋਰ ਕਿਸੇ ਵੀ ਇਨਸੈਕਟੀਸਾਈਡ ਦੇ ਵਿੱਚ ਇਹਨੂੰ ਬੇਝਿਜਕ ਹੋ ਕੇ ਮਿਕਸ ਕਰ ਸਕਦੇ ਆ। ਸੋ ਧਿਆਨ ਰੱਖਣਾ ਕਿ ਜਦੋਂ ਤੁਸੀਂ ਇਸ ਦਵਾਈ ਨੂੰ ਮਿਕਸ ਕਰਦੇ ਆ ਤਾਂ ਘੋਲ ਵੱਖਰਾ ਵੱਖਰਾ ਰੱਖਣਾ ਹੈ ਅਤੇ ਪਾਣੀ 150 ਤੋਂ ਲੈ ਕੇ 200 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਲਗਾਉਣਾ ਜ਼ਰੂਰੀ ਆ। ਸੋ ਹਲਦੀ ਰੋਗ ਦੀ, false smut ਦੀ ਰੋਕਥਾਮ ਦੇ ਲਈ ਆਪਾਂ ਇਸ ਦਵਾਈ ਦੀ ਵਰਤੋਂ ਸਿਰਫ ਤੇ ਸਿਰਫ ਨਸਾਰੇ 'ਤੇ ਕਰਨੀ ਆ। ਸੋ ਜੇਕਰ ਆਪਾਂ ਨਸਾਰੇ 'ਤੇ ਵਰਤੋਂ ਕਰਾਂਗੇ ਤਾਂ ਹੀ ਆਪਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਸੋ ਝੋਨਾ ਨਿਸਰੇ ਤੋਂ ਬਾਅਦ, ਮੁੰਜਰਾਂ ਮੁੜਨ ਤੋਂ ਬਾਅਦ ਕੋਈ ਬਹੁਤਾ ਚੰਗਾ ਰਿਜ਼ਲਟ ਇਸ ਦਵਾਈ ਦਾ ਆਪਾਂ ਨੂੰ ਨਹੀਂ ਮਿਲਣਾ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।